ਚੜਾ ਕੇ ਬੰਨੀ ਪੱਗ ਸਰਦਾਰੀ ਵੇ, ਖੁੱਲੀ ਦਾੜੀ ਮੁੱਛ ਚੜਾ ਕੇ ਬੰਨੀ ਪੱਗ ਸਰਦਾਰੀ ਵੇ। ਵਿੱਚ ਸ਼ਹਿਰ ਦੇ ਪੁੱਗੇ ਹੁਣ ਉੱਚਿਆਂ ਨਾਲ ਯਾਰੀ ਵੇ, ਵਿੱਚ ਸ਼ਹਿਰ ਦੇ ਪੁੱਗੇ ਹੁਣ ਉੱਚਿਆਂ ਨਾਲ ਯਾਰੀ ਵੇ। ਉਹ ਪਿੰਡ ਦੇ ਕੱਚੇ ਢਾਰੇ ਭੁੱਲ ਗਿਆ, ਪਿੰਡ ਦੇ ਕੱਚੇ ਢਾਰੇ ਭੁੱਲਿਆ, ਪਾ ਕੇ ਸ਼ਹਿਰ 'ਚ ਕੋਠੀ ਨੂੰ। ਉਹ ਤੂੰ ਵਿੱਚ ਕਲੱਬਾਂ ਪੀਵੇਂ, ਪਿਓ ਤੇਰਾ ਤਰਸੇ ਰੋਟੀ ਨੂੰ, ਐ ਮਾਂ ਤੇਰੀ ਤਰਸੇ ਰੋਟੀ ਨੂੰ, ਉਹ ਪਿਓ ਤੇਰਾ ਤਰਸੇ ਰੋਟੀ ਨੂੰ। ਤੇਰੀ ਨਿਤ ਪਾਰਟੀ ਹੋਟਲ, ਤੇਰੀ ਨਿਤ ਪਾਰਟੀ ਹੋਟਲ, ਐਥੇ ਘਰ ਵਿੱਚ ਮੂੰਗੀ ਨਾ। ਨਿਤ ਪੈਂਟ ਕੋਟ ਤੂੰ ਬਦਲੇ, ਪਿਓ ਦੇ ਤੇੜ ਚ ਲੂੰਗੀ ਨਾ। ਨਿਤ ਪੈਂਟ ਕੋਟ ਤੂੰ ਬਦਲੇ, ਪਿਓ ਦੇ ਤੇੜ ਚ ਲੂੰਗੀ ਨਾ। ਮਾਂ ਫੇਰ ਵੀ ਕਰੇ ਦੁਆਵਾਂ, ਮਾਂ ਫੇਰ ਵੀ ਕਰੇ ਦੁਆਵਾਂ, ਹੱਥ ਵਿੱਚ ਫੜ ਕੇ ਸੋਟੀ ਨੂੰ। ਉਹ ਤੂੰ ਵਿੱਚ ਕਲੱਬਾਂ ਪੀਵੇਂ, ਪਿਓ ਤੇਰਾ ਤਰਸੇ ਰੋਟੀ ਨੂੰ, ਐ ਮਾਂ ਤੇਰੀ ਤਰਸੇ ਰੋਟੀ ਨੂੰ, ਉਹ ਪਿਓ ਤੇਰਾ ਤਰਸੇ ਰੋਟੀ ਨੂੰ। ਉਹ ਤੂੰ ਘੁੰਮਦਾ ਮੋਟਰ ਕਾਰਾਂ, ਉਹ ਤੂੰ ਘੁੰਮਦਾ ਮੋਟਰ ਕਾਰਾਂ, ਪਿਓ ਦੇ ਪੈਰੀ ਜੁੱਤੀ ਨਾ। ਤੈਨੂੰ ਮਾਪਿਆਂ ਦੀ ਕੋਈ ਸਾਰ ਨਹੀਂ, ਮਾਂ ਕਈ ਦਿਨਾਂ ਤੋਂ ਸੁੱਤੀ ਨਾ। ਤੈਨੂੰ ਮਾਪਿਆਂ ਦੀ ਕੋਈ ਸਾਰ ਨਹੀਂ, ਮਾਂ ਕਈ ਦਿਨਾਂ ਤੋਂ ਸੁੱਤੀ ਨਾ। ਪੁੱਤ ਜੰਮ ਕੇ ਕੀ ਕਰਨੇ, ਪੁੱਤ ਜੰਮ ਕੇ ਕੀ ਕਰਨੇ, ਬਈ ਅੱਗ ਕੀ ਲਾਉਣੀ ਵਹੁਟੀ ਨੂੰ। ਉਹ ਤੂੰ ਵਿੱਚ ਕਲੱਬਾਂ, ਉਹ ਵਿੱਚ ਕਲੱਬਾਂ ਪੀਵੇਂ, ਪਿਓ ਤੇਰਾ ਤਰਸੇ ਰੋਟੀ ਨੂੰ। ਆਹ ਚੈ ਉਹ ਵਿੱਚ ਸ਼ਹਿਰ ਬਲਵੀਰ ਸਿਆਂ, ਵਿੱਚ ਸ਼ਹਿਰ ਬਲਵੀਰ ਸਿਆਂ, ਹੁਣ ਝੰਡੇ ਝੁੱਲਦੇ ਨੇ। ਉਹ ਤੂੰ ਬਣਿਆ ਖੱਬੀ ਖਾਨ ਜੋਗੀਪੁਰ, ਮਾਪੇ ਰੁਲਦੇ ਨੇ। ਤਾਈਓ ਪਛਤਾਉਂਦੇ ਮਾਪੇ, ਤਾਈਓ ਪਛਤਾਉਂਦੇ ਮਾਪੇ, ਜੰਮ ਕੇ ਔਲਾਦ ਵੇ ਖੋਟੀ ਨੂੰ। ਉਹ ਤੂੰ ਵਿੱਚ ਕਲੱਬਾਂ, ਉਹ ਵਿੱਚ ਕਲੱਬਾਂ ਪੀਵੇਂ, ਪਿਓ ਤੇਰਾ ਤਰਸੇ ਰੋਟੀ ਨੂੰ, ਐ ਮਾਂ ਤੇਰੀ ਤਰਸੇ ਰੋਟੀ ਨੂੰ, ਬਈ ਪਿਓ ਤੇਰਾ ਤਰਸੇ ਰੋਟੀ ਨੂੰ, ਐ ਮਾਂ ਤੇਰੀ ਤਰਸੇ ਰੋਟੀ ਨੂੰ।
ShareChat.